Audio Jungle. Audio Jungle.
Army ਚ ਨੇ।
ਆਹ ਮੈਨੂੰ ਦੱਸਿਆ ਸਾਰਾ ਪਰਿਵਾਰ ਹੀ ਆਰਮੀ ਚ।
ਹਾਂਜੀ, ਇਹ ਵੀ ਆ- ਧਰਮੀ ਫੌਜੀ ਹੈ।
ਹੂੰ, ਚਾਚੇ ਤਾਏ।
ਸਰ, ਇੱਦਾਂ ਹੈਗਾ ਜੀ, ਇਹਨਾਂ ਦੇ ਪੜਦਾਦਾ ਜਿਹੜੇ ਸੀ ਉਹ ਗਰਦਾਵਰ ਰਿਟਾਇਰ ਹੋਏ, ਪੱਚੀ ਸਾਲ ਪਿੰਡ ਦੀ ਸਰਪੰਚ।
ਨਹੀਂ ਭਰੀ ਹੋਈ ਸੀ ਦੱਬ ਦੱਬ ਕੇ ਪਰਿਵਾਰ ਪਰਿਵਾਰ ਸਾਰੇ।
ਹਾਂਜੀ, ਮੈਂ ਦੱਸ ਨਹੀਂ।
ਮੁੰਡਾ ਵੀ ਬਹੁਤ ਵਧੀਆ ਸੀ।
ਹਾਂ, ਮੈਂ ਫੋਟੋ ਦੇਖੀ ਹੈ ਕੱਲ੍ਹ, ਮੈਂ ਸੰਸਕਾਰ ਦੀ ਮੀਟਿੰਗ ਦੇਖੀ ਸੀ।
ਸਾਡੇ ਨਗਰ ਦਾ ਉੱਤੇ ਫਖਰ ਹੈ।
ਅੰਮ੍ਰਿਤਪਾਲ ਪਰ ਇਹ ਵੀ
ਪਰ ਮਤਲਬ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਪਰ ਇੱਕ ਤਰ੍ਹਾਂ ਫਖਰ ਵੀ ਹੈਗਾ।
ਹਾਂ, ਫਖਰ ਹੈ।
ਪਿਤਾ ਇੱਕ ਸ਼ਹੀਦ ਦਾ ਪਿਤਾ, ਐਡੇ ਵੱਡਾ ਇੱਕ ਫਖਰ ਦੀ ਗੱਲ ਵੀ ਹੈਗੀ ਹੈ।
ਹਾਂ, ਕੌਮ ਦਾ ਹੋ ਜਾਂਦਾ ਜੀ।
ਹਾਂਜੀ, ਕੌਮ ਦਾ ਹੋ ਗਿਆ, ਪਿੰਡ ਦਾ ਹੋ ਗਿਆ।
ਜਿਹੜੇ ਪੁਲਿਸ ਤੇ ਗੋਲੀ ਚਲਾਉਣ ਦੀ ਹਿੰਮਤ ਕੀਤੀ ਹੈ, ਤੇ ਉਹਨਾਂ ਦਾ ਉਹਨਾਂ ਬਾਰੇ ਕੋਈ ਪਤਾ ਸੁਤਾ ਲੱਗੂਗਾ ਜਾਂ ਕੱਲ੍ਹ ਕਹਿੰਦੇ ਕੋਈ ਪੈਟਰੋਲ ਪੰਪ ਤੋਂ ਉਹਨੇ ਤੇਲ ਤੂਲ ਪਵਾ ਉੱਥੋਂ ਲੱਗ ਗਿਆ
ਤੇਲ ਪਾਇਆ ਕੱਲ੍ਹ, ਤੇਲ ਪਾਇਆ।
ਉਹ ਤੇਲ ਭਰਾਇਆ ਜਰਦਾ।
ਕੋਈ ਨਾ ਕੋਈ ਮੋੜ ਸਿੱਧਾ ਕਰਦਾ ਹੈ,
ਹਾਂਜੀ ਹਾਂਜੀ।
ਹਾਂ,
ਵੀ ਉਹ ਮੋੜ ਹੀ ਸਿੱਧਾ ਕਰ ਦੋ।
ਹੂੰ।
ਗੱਲ ਤਾਂ ਇਹੀ ਹੈ, ਇਸ ਬਹੁਤ ਐਕਸੀਡੈਂਟ ਹੋਣ ਦੀ ਬ- ਕਈ ਕਈ ਜਗ੍ਹਾ ਸਾਰੇ ਇਦਾਂ ਦੀਆਂ ਹੈਗੀਆਂ, ਉੱਥੇ ਬਾਰ-ਬਾਰ ਐਕਸੀਡੈਂਟ ਹੁੰਦੇ ਆ।
ਇੱਕ ਸੌ ਅਠੱਤੀ ਪੁਆਇੰਟ, ਇੱਕ ਸੌ ਅਠੱਤੀ ਪੁਆਇੰਟ ਇਹੋ ਜਿਹੇ ਨੇ ਜੀ ਪੰਜਾਬ 'ਚ। ਜਸਪਾਲ ਭੱਟੀ ਦੀ ਮੌਤ ਤੋਂ ਬਾਅਦ ਅਕਾਲੀ ਦਲ ਦੀ ਗਵਰਨਮੈਂਟ ਨੇ ਇੱਕ ਸੌ ਅਠੱਤੀ ਪੁਆਇੰਟ ਲੱਭੇ ਸੀ ਵੀ ਇੱਥੇ ਐਕਸੀਡੈਂਟ ਹੁੰਦੇ ਨੇ।
ਸਰ।
ਪੰਚਾਇਤ ਵੱਲੋਂ ਕਹਿ ਕੇ ਦੱਸ
ਠੀਕ ਹੈ, ਜੋ ਅਸੀਂ ਐਮਐਲਏ ਸਾਹਿਬ ਨੂੰ ਕਹਿਣਾ ਜੀ, ਇਹਨਾਂ ਦਾ ਸੁਣ ਲਿਓ ਤੁਸੀਂ, ਅਸੀਂ ਇਹਨਾਂ ਨੂੰ।
ਤੇ ਇਹਨਾਂ ਦਾ ਇੱਕ ਵੈਸੇ ਤਾਂ ਅੰਮ੍ਰਿਤਪਾਲ ਦੀ ਜਾਨ ਦੀ ਕੋਈ ਕੀਮਤ ਨਹੀਂ, ਉਹ ਕੋਈ ਕਿਸੇ ਕ੍ਰਾਈਮ ਸੀ ਜਦੋਂ ਪਰ ਸਰਕਾਰ ਵੱਲੋਂ ਅਸੀਂ ਪੰਜਾਬ ਪੁਲਿਸ ਨੂੰ ਇੱਕ ਕਰੋੜ ਰੁਪਈਆ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੁੰਦਾ, ਇੱਕ ਕਰੋੜ ਰੁਪਈਆ ਸੀ ਉਹ ਐਚ ਡੀ ਐਫ ਸੀ ਦਿੰਦੇ, ਇੱਕ ਕਰੋੜ ਰੁਪਈਆ ਗਵਰਨਮੈਂਟ ਵੱਲੋਂ ਆਉਂਦਾ।
ਬਹੁਤ ਅੱਛਾ। ਸਰਕਾਰ ਦੋ ਕਰੋੜ ਮਿਲ ਜਾਣੀ।
ਤੇ ਫੌਜੀ, ਜਿਵੇਂ ਫੌਜੀ 'ਚ ਇੱਕ ਕਰੋੜ ਰੁਪਈਆ ਹੈ, ਕਿਉਂਕਿ ਉਹਨਾਂ ਦੀ ਤਨਖਾਹ ਫੌਜ ਦਿੰਦੀ ਹੈ ਸੈਂਟਰ ਦੀ, ਠੀਕ ਹੈ ਨਾ?
ਸੈਂਟਰ ਚ ਸੈਂਟਰ
ਸੋ ਬਾਕੀ ਨੌਕਰੀ ਤੇ ਬਾਕੀ ਸੁਵਿਧਾਵਾਂ ਉਹ ਤਾਂ ਕਦੇ ਪੰਜਾਬ ਪੁਲਿਸ ਦਾ ਜਾਂ ਫੌਜ ਦਾ ਅਸੀਂ ਪਰਿਵਾਰ ਕੋਈ ਰੋਲ ਨਹੀਂ ਦਿੰਦੇ, ਕਿਉਂਕਿ ਦੇਖੋ ਜੇ ਪਰਿਵਾਰ ਇੱਕ ਪਰਿਵਾਰ ਨੂੰ ਦੇਖ ਕੇ ਬਹੁਤ ਸਾਰੇ ਹੋਰ ਪਰਿਵਾਰਾਂ ਦੇ ਬੱਚਿਆਂ ਉਹਨਾਂ ਟੱਬਰ ਦੇ ਉਹ ਕਿਵੇਂ ਰੁਲ ਗਿਆ।
ਇਸ ਪਰਿਵਾਰ ਨੂੰ ਪਤਾ ਜੀ, ਸਪੋਰਟ ਮਿਲਣ
ਜੇ ਪਰਿਵਾਰ ਨੂੰ ਅਸੀਂ ਸੰਭਾਲ ਲਿਆ ਤਾਂ ਕਹਿੰਦੇ ਠੀਕ ਹੈ ਯਾਰ, ਸਾਡੇ ਉਹਦੇ ਨਾਂ ਤੇ ਸਟੇਡੀਅਮ ਬਣ ਗਿਆ, ਨਾ ਨਾ ਹੋ ਗਿਆ।
ਲਈ ਬਹੁਤ ਵੱਡਾ ਉਪਰਾਲਾ ਜੀ।
ਬੈਂਡ ਆਏ ਸੀਗੇ ਜੀ, ਆਈਲੈਟਸ ਤੋਂ ਸੱਤ ਬੈਂਡ ਆਏ ਜਦੋਂ ਭਰਤੀ ਹੋਇਆ। ਇਹਨੇ ਉਹ ਬੈਂਡ ਛੱਡ ਕੇ ਤਾਂ ਭਰਤੀ ਵੱਲ ਪ੍ਰੈਫਰੈਂਸ, ਦੇਸ਼ ਭਗਤੀ ਵੱਲ ਪ੍ਰੈਫਰੈਂਸ ਦਿੱਤੀ।
ਭਰਤੀ ਹੋ
ਵਧੀਆ ਮੁੰਡਾ ਸੀਗਾ, ਕੋਈ ਐਬ ਨਹੀਂ ਬੇਐਬ ਨਹੀਂ।
ਬਹੁਤ ਸੋਹਣਾ ਮੁੰਡਾ ਸੀ, ਮੈਂ ਦੇਖਿਆ ਕੱਲ੍ਹ।
ਐਜੂਕੇਟਡ ਵੀ ਸਭ ਪਾਸੇ ਸੀਗਾ।
ਹੀਰੋ ਸੀਗਾ ਜੀ ਇਲਾਕੇ ਦਾ।
ਸਾਰੇ ਪਿੰਡ ਦੇ।
ਉਹ ਕੋਟ ਲੱਗਿਆ ਹੋਇਆ, ਉਹ ਮੈਂ ਆਪਣੇ ਹੱਥਾਂ ਨਾਲ ਨਹੀਂ ਦੇ ਸਕਦਾ, ਉਹ ਤੁਹਾਨੂੰ ਡੀਜੀਪੀ ਸਾਹਿਬ ਫੌਜੀ ਨਾਲ ਹੀ ਗੱਲ ਕਰ ਰਿਹਾ ਸੀ, ਉਹਨੇ ਮੇਰੀ ਵੀ ਕਰਾਤੀ ਉਹਨੇ, ਮੈਂ ਗੱਡੀ ਖੜਾ ਲਈ ਨਾ ਤੇ ਉਹ ਉਹ ਮੁੰਡਾ ਵਰਦੀ ਚ ਉਹ ਗੱਲ ਕਰ ਰਿਹਾ ਸੀ, ਪਤਾ ਨਹੀਂ ਕਹਿੰਦਾ ਇਹ ਵੀ ਪੈਨਸ਼ਨ ਆਉਣ ਵਾਲੇ ਆ।
ਜੀ।
ਚੰਡੀ ਚੰਡੀ ਮੁੰਡਾ ਕਿਹੜਾ ਕਹਿੰਦਾ ਸੀ?
ਚੰਡੀਦਾਸ,
ਚੰਡੀਗੜ੍ਹ।
ਹਾਂ, ਚੰਡੀ ਦਾ ਮੈਂ ਇੱਥੇ ਸਾਰਾ।
ਚੰਡੀਦਾਸ। ਇਹ ਸਭ ਤੋਂ ਵੱਧ ਆਰਮੀ ਜਿਹੜੇ ਸਾ- ਸਾਡੇ
ਹਾਂ
ਇੱਥੇ ਬਹੁਤ ਆਰਮੀ
ਕੰਢੀ ਏਰੀਏ ਦੇ ਆ।
ਹਾਂ
ਬਹੁਤ।
ਆਰਮੀ ਚ ਹੀ ਹੈ ਜੀ।
ਪਤਾ ਇਹਨੂੰ ਕਹਿੰਦਾ ਬੀਤ ਦਾ ਏਰੀਆ ਦੋ ਏਰੀਆ ਦਾ
ਸਾਡਾ ਛੋਟਾ ਜਿਹਾ ਪਿੰਡ ਹੈ, ਇੱਥੇ ਡੇਢ ਕਰੋੜ ਦੀ ਗ੍ਰਾਂਟ।
ਹਾਂ, ਇਹਨਾਂ ਨੂੰ ਜ਼ਿਆਦਾ ਦਿਆ ਕਰੋ, ਬੈਕਵਰਡ ਏਰੀਆ ਸਾਡਾ ਇਹ।
ਆਹ ਦਾ ਅਸੀਂ ਨਾ ਇਹਨੂੰ ਟੂਰਿਸਟ ਹੱਬ ਬਣਾਉਣਾ ਸ਼ੁਰੂ ਕਰਾਂਗੇ।
ਹਾਂਜੀ।
ਇਹਨੂੰ ਤਿੰਨ ਉਹ ਤਿੰਨ ਹਿੱਸਿਆਂ 'ਚ ਨਾ ਬੇਟ ਵੀ ਹੈ, ਕੰਢੀ ਵੀ ਹੈ, ਗਮਲਾ ਵਿੱਚ
ਇੱਕ ਤਾਂ ਬੀਤ ਵਾਲਾ, ਕੰਢੀ ਵਾਲਾ।
ਸੋ ਜਨਾਬ ਸੋਮਨਾਥ ਅਸੀਂ ਜ਼ਿੰਦਗੀ 'ਚ ਨਹੀਂ ਦੇਖਿਆ, ਉਹ ਬਣ ਗਿਆ ਐਮਪੀ।
ਵੀ ਹੈ।
ਹੁਣ ਕਿਤੇ ਆਇਆ ਤਾਂ ਮੈਂ ਉਹਨੂੰ ਪੁੱਛਣਾ।
ਓਮ ਪ੍ਰਕਾਸ਼।
ਪ੍ਰਕਾਸ਼ ਦਿੰਦੇ ਆ, ਬਾਹਰ ਨਹੀਂ ਨਿਕਲਦੇ।
ਆ ਹੁਣ ਹੋਣਗੇ ਸਾਡੇ ਲਾਗ ਤਾਂ ਦੇਖੀ
ਸਲੂਟਾਂ 'ਚ ਪੈ ਜਾਂਦਾ।
ਇਹ ਨਾਲੇ
ਦੇਖਣੀ ਤੋਂ।
ਹਾਂਜੀ।
ਮੈਂ ਤਾਂ ਵਾਲੀਬਾਲ ਸ਼ੂਟਿੰਗ ਖੇਡਦੇ ਹੋ ਜਾਂ?
ਹਸਮੁਖ ਚਿਹਰਾ ਜੀ। ਨਹੀਂ,
ਇਹ ਇਹ ਫੌਜ 'ਚ ਹੈ ਜੀ, ਤਾਂ ਇਹ ਮੁੰਡੇ ਬੱਚੇ ਖੇਡਦੇ ਸਾਰਾ ਕੁਝ।
ਮੈਂ ਫੌਜ ਸਾਰੇ ਮੁੰਡੇ ਇਕੱਠੇ ਜੀ।
ਮੇਨ ਚੀਜ਼ ਜਿਹੜਾ ਤੁਸੀਂ ਗੁਰਦੁਆਰਾ ਦਾ ਗਰਾਊਂਡ ਚਲਾਉਣਾ, ਉਹਦੇ ਸਾਰੇ ਯਾਦ ਉਹਨੂੰ ਰੱਖਣਾ।
ਇਹ ਤਾਂ ਬਹੁਤ ਧੰਨਵਾਦ ਹੋਊਗਾ ਜੀ।
ਦੇਖੋ, ਸ਼ਹੀਦ ਅੰਮ੍ਰਿਤਪਾਲ ਜਿਹੜੇ ਕਿ ਪਿਛਲੇ ਦਿਨੀ ਅ, ਪੰਜਾਬ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇੱਕ ਰੇਡ ਕੀਤੀ ਗਈ, ਅ, ਜਿਹੜੇ ਗੈਰ ਸਮਾਜਿਕ ਤੱਤ ਨੇ, ਬਦਮਾਸ਼ ਜਾਂ ਲੋਕਾਂ ਨੂੰ ਅ, ਲੁੱਟਣ ਕੁੱਟਣ ਵਾਲੇ, ਉਹਨਾਂ ਦੇ ਕਿਤੇ ਸੂਹ ਮਿਲੀ ਕਿ ਉੱਥੇ ਨਜਾਇਜ਼ ਹਥਿਆਰ ਨੇ, ਤਾਂ ਅੰਮ੍ਰਿਤਪਾਲ ਹੋਰੀ ਉਸ ਟੀਮ ਦੇ ਸ਼ਾਮਲ ਸੀ। ਅਚਾਨਕ ਅੱਗੋਂ ਗੋਲੀ ਚਲਾ ਦਿੱਤੀ ਗਈ ਤੇ ਜਿਹਦੇ ਕਰਕੇ ਅੰਮ੍ਰਿਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜੀ। ਹਸਪਤਾਲ ਤਾਂ ਪਹੁੰਚਾਇਆ ਗਿਆ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ। ਤੇ ਕੱਲ ਜਿਹੜਾ ਜਿਨ੍ਹਾਂ ਦੀ ਭਾਲ ਦੇ ਵਿੱਚ ਅੰਮ੍ਰਿਤਪਾਲ ਹੋਰਾਂ ਦੀ ਟੀਮ ਗਈ ਸੀ ਕੱਲ, ਉਹ ਉਹ ਵੀ ਕਿਉਂਕਿ ਉਹ ਉਸ ਵੇਲੇ ਭੱਜ ਗਏ ਸੀ, ਉਸ ਤੋਂ ਬਾਅਦ ਕੱਲ ਉਹਨਾਂ ਦੇ ਵਿੱਚੋਂ ਜਿਹੜਾ ਮੇਨ ਸੀਗਾ ਗੈਂਗਸਟਰ, ਉਹ ਮੁਕਾਬਲੇ 'ਚ ਮਾਰਿਆ ਗਿਆ। ਤੋ ਅੱਜ ਮੈਂ ਇੱਥੇ ਸ਼ਹੀਦ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਮਿਲ ਕੇ ਅ, ਉਹਨਾਂ ਨਾਲ ਹੌਸਲਾ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਆਇਆ, ਦੁੱਖ ਸਾਂਝਾ ਕਰਨ ਆਇਆ ਕਿ ਉਹ ਇਕੱਲਾ ਇਸ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ ਅ, ਪੁੱਤ ਬਣ ਗਿਆ ਉਹ, ਕਿਉਂਕਿ ਉਹ ਜਿਹੜੇ ਬਦਮਾਸ਼ ਨੇ, ਜਿਹੜੇ ਗੈਂਗਸਟਰ ਨੇ, ਮੁਕਾਬਲਾ ਕਰਦਾ ਉਹ ਮਾਰਿਆ ਗਿਆ। ਅਗਲੇ ਦਿਨ ਉਹ ਮਾਰਿਆ ਗਿਆ ਗੈਂਗਸਟਰ। ਹਜੇ ਉਹਨੇ ਪਤਾ ਨਹੀਂ ਕਿੰਨੇ ਕੁ ਹੋਰ ਮਾਰਨੇ ਸੀ। ਪਤਾ ਲੱਗਿਆ ਕਿ ਉਹਦੀ ਕੋਈ ਡੈੱਡ ਬੋਡੀ ਲੈਣ ਨਹੀਂ ਆ ਰਿਹਾ ਉੱਥੇ, ਮ- ਮਤਲਬ ਜਿੱਥੇ ਉਹਦੀ ਡੈੱਡ ਬੋਡੀ ਪਈ ਆ ਹਸਪੀਟਲ 'ਚ। ਸੋ ਅੰਮ੍ਰਿਤਪਾਲ ਪਿੰਡ ਦਾ ਹੀਰਾ ਸੀ। ਸਾਰਾ ਪਿੰਡ ਇਸ ਗੱਲੋਂ ਗਮਗੀਨ ਹੈ ਕਿ ਸਾਡੇ ਪਿੰਡ ਦਾ ਹੀਰਾ ਗੁ- ਗੁਆਚ ਗਿਆ। ਤੋ ਉਹਨਾਂ ਦੀ ਯਾਦ ਦੇ ਵਿੱਚ ਸਟੇਡੀਅਮ ਤੇ ਜਿੰਨਾ ਵੀ ਕੁਝ ਪੰਚਾਇਤ ਜਾਂ ਪਰਿਵਾਰ ਕਹੂਗਾ, ਅਸੀਂ ਪਰਿਵਾਰ ਦੇ ਨਾਲ ਖੜਾਂਗੇ।